ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਜੀ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਤੋਂ ਥੋੜ੍ਹੇ ਦਿਨ ਪਹਿਲਾਂ ਮੈਂ ਆਪਣੇ YouTube channel ਤੇ ਇੱਕ ਵੀਡੀਓ ਅਪਲੋਡ ਕੀਤਾ ਸੀਗਾ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਤੁਸੀਂ ਘਰੇ ਬੈਠ ਕੇ WhatsApp, Telegram, YouTube ਤੇ ਅਗਰ ਤੁਸੀਂ ਦੋ ਤੋਂ ਤਿੰਨ ਘੰਟੇ ਕੰਮ ਕਰਦੇ ਹੋ ਤਾਂ ਤੁਸੀਂ ਬੜੇ ਆਰਾਮ ਨਾਲ ਤੁਸੀਂ ਦੋ ਤੋਂ ਤਿੰਨ ਲੱਖ ਰੁਪਇਆ ਤੁਸੀਂ ਕਮਾ ਸਕਦੇ ਹੋ ਸਿਰਫ ਘਰੇ ਬੈਠ ਕੇ। ਚਾਹੇ ਤੁਸੀਂ ਹਾਊਸ ਵਾਈਫ ਹੋ ਜਾਂ ਫਿਰ ਤੁਸੀਂ ਗੌਰਮੈਂਟ ਜਾਂ ਪ੍ਰਾਈਵੇਟ ਜੋਬ ਕਰਦੇ ਹੋ, ਪਾਰਟ ਟਾਈਮ ਵੀ ਕੰਮ ਕਰ ਸਕਦੇ ਹੋ, ਜਾਂ ਫਿਰ ਤੁਸੀਂ ਸਟੂਡੈਂਟ ਹੋ। ਤੇ ਉਹ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾ ਤੇ ਉਹਦੇ ਵਿੱਚ ਬਹੁਤ ਸਾਰੇ ਕਮੈਂਟ ਇਹੋ ਜਿਹੇ ਸੀਗੇ ਜਿਹਦੇ ਵਿੱਚ ਇਹ ਲਿਖਿਆ ਹੋਇਆ ਸੀਗਾ ਵੀ ਸਾਨੂੰ Affiliate Account ਬਣਾਉਣ ਬਾਰੇ ਪੂਰੀ ਡਿਟੇਲ ਦੇ ਵਿੱਚ ਸਾਨੂੰ ਦੱਸਿਆ ਜਾਵੇ। ਤੇ ਮੈਨੂੰ ਉਸ ਵੀਡੀਓ ਦੇ ਰਿਗਾਰਡਿੰਗ ਕਾਫੀ ਮੇਰੇ ਭੈਣ ਭਰਾਵਾਂ ਨੇ ਮੈਨੂੰ ਫੋਨ ਵੀ ਕੀਤੇ ਜਾਂ ਇੰਸਟਾਗ੍ਰਾਮ 'ਤੇ ਮੈਨੂੰ ਉਹਨਾਂ ਨੇ ਮੈਸੇਜ ਵੀ ਕੀਤੇ। ਬਸ ਸਾਰਾ ਦਾ ਬਸ ਇੱਕੋ ਹੀ ਸਵਾਲ ਸੀਗਾ ਕਿ ਵੀਰ ਜੀ, ਸਾਨੂੰ ਇਹਦੇ ਬਾਰੇ ਦੱਸੋ ਵੀ ਅਸੀਂ Affiliate Account ਬਣਾ ਕੇ ਅਸੀਂ ਕਿਵੇਂ ਪੈਸਾ ਕਮਾ ਸਕਦੇ ਹਾਂ। ਸੋ ਮੈਂ ਸੋਚਿਆ ਵੀ ਇਸ ਟੌਪਿਕ ਦੇ ਉੱਤੇ ਮੈਂ ਪ੍ਰੋਪਰਲੀ ਇੱਕ ਵੀਡੀਓ ਬਣਾਵਾਂ, ਤੁਹਾਨੂੰ ਕੰਪਿਊਟਰ ਸਕਰੀਨ ਦੇ ਉੱਤੇ ਸਿਖਾਵਾਂ ਕਿ ਤੁਸੀਂ ਆਪਣਾ ਜਿਹੜਾ ਅਕਾਊਂਟ ਆ ਕਿਵੇਂ ਤੁਸੀਂ ਕ੍ਰੀਏਟ ਕਰਨਾ Amazon ਦੇ ਉੱਤੇ, ਤੇ ਉੱਥੋਂ ਤੁਸੀਂ ਲਿੰਕ ਕਿਵੇਂ ਚੱਕ ਕੇ ਤੁਸੀਂ ਕਿਵੇਂ WhatsApp WhatsApp ਹੋ ਗਿਆ, Telegram ਹੋ ਗਿਆ, Instagram ਹੋ ਗਿਆ, Facebook ਹੋ ਗਿਆ ਤੇ YouTube 'ਤੇ ਤੁਸੀਂ ਸ਼ੇਅਰ ਕਰਨਾ ਵਾ। ਅਗਰ ਕੋਈ ਵੀ ਬੰਦਾ ਉਸ ਚੀਜ਼ ਨੂੰ ਬਾਏ ਕਰਦਾ ਵਾ ਤੇ ਤੁਹਾਡੇ ਅਕਾਊਂਟ ਦੇ ਵਿੱਚ ਉਹ ਤੁਹਾਨੂੰ ਜਿੰਨੇ ਵੀ ਪਰਸੈਂਟ ਉਹਨਾਂ ਦਾ Amazon ਦਾ ਹੁੰਦਾ ਵਾ, ਦਸ, ਪੰਦਰਾਂ, ਵੀਹ, ਪੱਚੀ, ਪੰਜ ਪਰਸੈਂਟ ਜੋ ਵੀ ਹੁੰਦਾ ਵਾ, ਉਹ ਤੁਹਾਡਾ ਤੁਹਾਨੂੰ ਕਮਿਸ਼ਨ ਦੇਣਗੇ। ਤੇ ਮਹੀਨੇ ਦੀ ਜਿੰਨੀ ਵੀ ਤੁਹਾਡੀ ਮੰਥਲੀ ਕਮਾਈ ਹੋਵੇਗੀ, ਵੀਹ ਹਜ਼ਾਰ, ਪੱਚੀ ਹਜ਼ਾਰ ਜਾਂ ਡੇਢ ਲੱਖ, ਦੋ ਲੱਖ ਰੁਪਏ, ਉਹ ਤੁਹਾਡੇ 'ਤੇ ਡਿਪੈਂਡ ਕਰਦਾ ਵਾ ਤੁਸੀਂ ਕਿੰਨੀ ਮਿਹਨਤ ਕਰਦੇ ਹੋ। ਉਹ ਤੁਹਾਡੇ ਅਕਾਊਂਟ ਦੇ ਵਿੱਚ ਸਿੱਧੀ ਆ ਜਾਏਗੀ, ਦੋ ਜਾਂ ਤਿੰਨ ਤਰੀਕ ਦੇ ਵਿੱਚ ਵਿੱਚ ਉਹ ਆ ਜਾਂਦੀ ਹੁੰਦੀ ਆ। ਸੋ ਦੋਸਤੋ, ਮੈਂ ਤੁਹਾਨੂੰ ਪੂਰੀ ਡਿਟੇਲ ਦੇ ਵਿੱਚ ਦੱਸਾਂਗਾ ਇਸ ਵੀਡੀਓ ਦੇ ਵਿੱਚ ਤੁਸੀਂ ਉਹ ਅਕਾਊਂਟ ਨੂੰ ਕਿਵੇਂ ਕ੍ਰੀਏਟ ਕਰਨਾ ਵਾ। ਸੋ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ, ਇਸ ਵੀਡੀਓ ਨੂੰ ਸਕਿਪ ਕਰਕੇ ਬਿਲਕੁਲ ਵੀ ਨਾ ਦੇਖੋ। ਜੇ ਤੁਸੀਂ ਵੀਡੀਓ ਨੂੰ ਸਕਿਪ ਕਰ ਕਰਕੇ ਦੇਖੋਗੇ ਨਾ, ਤੁਹਾਨੂੰ ਬਿਲਕੁਲ ਵੀ ਪਤਾ ਨਹੀਂ ਲੱਗੇਗਾ ਕਿ ਅਕਾਊਂਟ ਕਿਵੇਂ ਬਣਾਉਣਾ ਵਾ। ਸੋ ਦੋਸਤੋ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਦੇਖੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਜੇ ਫਿਰ ਵੀ ਤੁਹਾਡਾ ਇਸ ਵੀਡੀਓ ਤੋਂ ਬਾਅਦ ਕੋਈ ਵੀ ਡਾਊਟ ਰਹਿ ਜਾਂਦਾ ਕਿਸੇ ਵੀ ਤਰ੍ਹਾਂ ਦਾ, ਤਾਂ ਤੁਸੀਂ ਕਮੈਂਟ ਦੇ ਵਿੱਚ ਮੈਨੂੰ ਲਿਖੋ, ਤਾਂ ਮੈਂ ਤੁਹਾਡੀ ਹੈਲਪ ਜ਼ਰੂਰ ਕਰਾਂਗਾ। ਤੇ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਸਕਦੇ ਹੋ ਜੀ, ਤੇ ਤੁਸੀਂ ਮੈਨੂੰ ਕਾਲ ਕਰਕੇ ਕਿਸੇ ਵੀ ਟਾਈਮ ਕਿਸੇ ਵੀ ਪ੍ਰੋਬਲਮ ਦਾ ਤੁਸੀਂ ਆਪਣੀ ਦਾ ਹੱਲ ਕਰਵਾ ਸਕਦੇ ਹੋ ਜੀ। ਆਓ ਜੀ, ਆਪਾਂ ਚੱਲਦੇ ਹਾਂ ਹੁਣ ਕੰਪਿਊਟਰ ਦੀ ਸਕਰੀਨ ਦੇ ਉੱਤੇ। ਹਾਂਜੀ, ਸਭ ਤੋਂ ਪਹਿਲਾਂ ਕੀ ਕਰਨਾ ਵਾ, ਤੁਸੀਂ Chrome open ਕਰ ਲੈਣਾ, Google Chrome 'ਤੇ ਜਾਣਾ ਵਾ, ਤੁਸੀਂ ਇੱਥੇ ਲਿਖਣਾ ਵਾ Amazon Affiliate, Amazon, ਇਹ ਦੇਖੋ ਆ ਗਿਆ Affiliate Program। ਤੁਸੀਂ ਇੱਦਾਂ ਲਿਖਣਾ, ਇੱਥੇ ਲਿਖਣਾ ਆ ਗਿਆ, ਆਹ ਦੇਖੋ ਪਹਿਲਾਂ ਆ ਗਿਆ ਨੰਬਰ ਇੱਕ ਦੇ ਉੱਤੇ ਆ ਗਿਆ Amazon dot in associate central. ਅਗਰ ਤੁਸੀਂ ਇੰਡੀਆ ਤੋਂ ਹਨਾ ਤਾਂ ਤੁਸੀਂ ਸਿਰਫ ਇਹ ਦੇਖੋ Amazon dot in ਤੋਂ ਕਰਨਾ। ਅਗਰ ਤੁਸੀਂ ਕਿਸੇ ਹੋਰ ਕੰਟਰੀ ਤੋਂ ਤਾਂ ਤੁਸੀਂ ਆਪਣਾ ਉਸ ਤਰੀਕੇ ਨਾਲ ਆਪਣਾ ਇੱਥੇ ਲੌਗਇਨ ਕਰ ਲੈਣਾ। ਤਾਂ ਆਪਾਂ ਇੱਥੇ ਕਲਿੱਕ ਕਰਾਂਗੇ ਜੀ। ਕਲਿੱਕ ਕਰਨ ਤੋਂ ਬਾਅਦ ਦੇਖੋ ਇਸ ਤਰ੍ਹਾਂ ਦੀ ਕੋਈ ਨਵੀਂ ਟੈਬ ਓਪਨ ਹੋ ਜਾਏਗੀ। ਫਿਰ ਇਸ 'ਤੇ ਤੁਸੀਂ ਸਾਈਨ ਅਪ ਲਿਖਿਆ, ਇੱਥੇ ਤੁਸੀਂ ਸਾਈਨ ਅਪ ਕਰ ਲੈਣਾ। ਸਾਈਨ ਅਪ 'ਤੇ ਕਲਿੱਕ ਕਰਨਾ, ਇੱਥੇ ਲਿਖਿਆ ਵਾ ਸਾਈਨ ਇਨ, ਈਮੇਲ ਔਰ ਮੋਬਾਈਲ ਨੰਬਰ। ਅਗਰ ਤੁਹਾਡਾ Amazon ਦੇ ਉੱਤੇ ਪਹਿਲਾਂ ਤੋਂ ਕੋਈ ਅਕਾਊਂਟ ਹੈਗਾ ਵਾ, ਤੁਸੀਂ ਉਹ ਭਰ ਕੇ ਇੱਥੇ ਤੁਸੀਂ ਸਾਈਨ ਇਨ ਕਰ ਸਕਦੇ ਹੋ। ਅਗਰ ਨਹੀਂ ਹੈਗਾ ਤਾਂ ਤੁਸੀਂ ਨੀਚੇ ਲਿਖਿਆ ਇੱਥੇ ਦੇਖੋ ਕ੍ਰੀਏਟ your Amazon account, ਤਾਂ ਤੁਸੀਂ ਇੱਥੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਇੱਥੇ ਲਿਖਿਆ ਵਾ ਫਸਟ ਨੇਮ, ਤੁਸੀਂ ਆਪਣਾ ਫਸਟ ਨੇਮ ਭਰ ਦੇਣਾ, ਈਮੇਲ ਭਰ ਦੇਣੀ, ਪਾਸਵਰਡ, ਇੱਥੇ ਪਾਸਵਰਡ ਅਗੇਨ ਭਰ ਦੇਣਾ। ਜਿਵੇਂ ਮੈਂ ਆਪਣਾ ਇੱਥੇ ਨੇਮ ਭਰ ਦੇਣਾ S A R O A Y, Saroay ਭਰ ਦੇਣਾ ਵਾ। ਈਮੇਲ ਮੈਂ ਆਪਣੀ ਇੱਥੇ ਭਰ ਦੇਣਾ ਵਾ brother entertainment at the rate Gmail dot com. ਇੱਥੇ ਮੈਂ ਆਪਣਾ ਪਾਸਵਰਡ ਭਰ ਦੇਣਾ ਵਾ।
ਇਹੀ ਪਾਸਵਰਡ ਤੁਸੀਂ ਕੀ ਕਰਨਾ, ਦੁਬਾਰਾ ਇਹੀ ਪਾਸਵਰਡ ਤੁਸੀਂ ਇੱਥੇ ਸੇਮ ਰਿਪੀਟ ਕਰਤਾ। ਰਿਪੀਟ ਕਰਨ ਤੋਂ ਬਾਅਦ ਤੁਸੀਂ ਇੱਥੇ ਲਿਖਿਆ ਕ੍ਰੀਏਟ your Amazon account, ਤੁਸੀਂ ਇਹ ਅਕਾਊਂਟ ਜਿਹੜਾ ਕ੍ਰੀਏਟ ਕਰ ਲੈਣਾ। ਇਹ ਕਹਿ ਰਿਹਾ ਵਾ ਦੇ ਸੇਵ ਦਿਸ ਪਾਸਵਰਡ ਬ੍ਰਦਰ, ਇੱਥੇ ਮੈਂ ਸੇਵ ਕਰ ਲੈਣਾ ਜੀ। ਇਹ ਕਹਿ ਰਿਹਾ there was a problem, password do not match, ਵੀ ਮੇਰਾ ਪਾਸਵਰਡ ਜਿਹੜਾ ਮੇਰਾ ਮੈਚ ਨਹੀਂ ਹੋ ਰਿਹਾ ਜੀ। ਇੱਥੇ ਮੈਂ ਚਲੋ ਮੈਂ ਦੁਬਾਰਾ ਪਾਸਵਰਡ ਭਰ ਦਿੰਦਾ ਵਾਂ, Saroay one two three zero, same ਫੇਰ ਭਰ ਦਿੰਦਾ ਵਾਂ, S A R O A Y one two three zero ਇੱਥੇ ਕਰ ਦੇਣਾ ਅਕਾਊਂਟ। ਦੇਖੋ ਜੀ, ਹੁਣ ਮੇਰਾ ਇਹ ਅਕਾਊਂਟ ਹੋ ਗਿਆ। ਹੁਣ ਇਹ ਕਹਿ ਰਿਹਾ ਵਾ ਵੀ ਤੁਹਾਡੀ ਆ ਦੇਖੋ you verify email address, to verify your email we send to a one time password. ਇਹਨਾਂ ਨੇ ਮੇਰੀ ਜਿਹੜੀ ਮੇਲ ਆਈਡੀ ਆ ਉੱਤੇ ਮੈਨੂੰ ਇੱਕ ਓ ਟੀ ਪੀ ਸੈਂਡ ਕੀਤਾ ਵਾ। ਤੁਸੀਂ ਆਪਣੀ ਮੇਲ 'ਤੇ ਜਾਣਾ ਵਾ, ਜਿਹੜੀ ਵੀ ਤੁਸੀਂ ਮੇਲ ਆਈਡੀ ਭਰੀ ਆ। ਆਹ ਦੇਖੋ, ਇਹਨਾਂ ਨੇ ਮੈਨੂੰ ਆਹ ਕਰਤਾ ਇਹ ਤਰੇਹਠ ਅਠਾਰਾਂ ਜ਼ੀਰੋ ਸੱਤ। ਤੁਸੀਂ ਇਹਨੂੰ ਕੀ ਕਰਨਾ, ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਤੁਸੀਂ ਇੱਥੇ ਭਰ ਦੇਣਾ। ਭਰਨ ਤੋਂ ਬਾਅਦ ਤੁਸੀਂ ਕ੍ਰੀਏਟ your Amazon account 'ਤੇ ਕਲਿੱਕ ਕਰ ਦੇਣਾ। ਕਲਿੱਕ ਕਰਨ ਤੋਂ ਬਾਅਦ ਥੋੜ੍ਹੀ ਦੇਰ ਵੇਟ ਕਰਨੀ ਹੈ। ਦੇਖੋ, ਕੁਛ ਇਸ ਤਰ੍ਹਾਂ ਦਾ ਤੁਹਾਨੂੰ ਨਿਊ ਫੇਸ ਜਿਹੜਾ ਓਪਨ ਹੋਣਾ ਸ਼ੁਰੂ ਹੋਏਗਾ। ਇੱਥੇ ਲਿਖਿਆ ਦੇਖੋ creating your Amazon associate account, ਠੀਕ ਹੈ ਜੀ। ਇਹ ਤੁਹਾਡੇ ਜਿਹੜਾ ਵਾ ਹੁਣ ਅਕਾਊਂਟ ਬਣਨਾ ਸ਼ੁਰੂ ਹੋ ਗਿਆ। ਇੱਥੇ ਲਿਖਿਆ Amazon Associates। ਤਾਂ ਤੁਸੀਂ ਦੇਖੋ ਇੱਥੇ ਲਿਖਿਆ ਵਾ ਯੂਰ ਪੇ ਨੇਮ, ਵੀ ਇੱਥੇ ਤੁਸੀਂ ਆਪਣਾ ਨਾਮ ਲਿਖਣਾ ਜਿਹਦੇ ਅਕਾਊਂਟ ਦੇ ਤੁਹਾਡੇ ਖਾਤੇ ਦੇ ਵਿੱਚ ਪੇਮੈਂਟ ਆਏਗੀ। ਇੱਥੇ ਤੁਸੀਂ ਲਿਖਣਾ ਆਪਣਾ ਆਪਣਾ ਨਾਮ ਲਿਖ ਦੇਣਾ। ਮੈਂ ਚਲੋ ਆਪਣਾ ਨਾਮ ਨਾਮ ਲਿਖ ਦੇਣਾ ਸਰੋਏ, ਆਪਣਾ ਨਾਮ ਲਿਖਤਾ। ਇੱਥੇ ਤੁਸੀਂ ਆਪਣਾ ਐਡਰੈਸ ਲਿਖ ਦੇਣਾ ਜੀ। ਤੇ ਮੈਂ ਇੱਥੇ ਆਪਣਾ ਐਡਰੈਸ ਲਿਖ ਦੇਣਾ ਵਾ, ਇੱਥੇ ਮੈਂ ਆਪਣਾ ਐਡਰੈਸ ਲਿਖ ਦੇਣਾ ਜੀ। ਤੁਸੀਂ ਆਪਣੀ ਸਿਟੀ ਹੈ ਜਿਹੜੀ, ਤੁਸੀਂ ਇੱਥੇ ਸਿਟੀ ਲਿਖ ਦੇਣੀ ਆਪਣੀ। ਮੇਰੀ ਜਲੰਧਰ ਆ ਜੀ, ਮੈਂ ਜਲੰਧਰ ਲਿਖ ਦਿੰਦਾ। ਅਤੇ ਤੁਸੀਂ ਲਿਖਿਆ ਸਟੇਟ, ਜਿਹੜੀ ਤੁਹਾਡੀ ਸਟੇਟ ਆਪਣੀ ਪੰਜਾਬ ਆ, ਆਪਾਂ ਪੰਜਾਬ ਲਿਖ ਦਿੰਦੇ ਆ ਜੀ। ਤਾਂ ਇੱਥੇ ਲਿਖਿਆ ਪੋਸਟਲ ਕੋਡ, ਮੇਰਾ ਹੈਗਾ ਇੱਕ ਸੌ ਚੁਤਾਲੀ ਜ਼ੀਰੋ ਜ਼ੀਰੋ ਛੇ। ਤਾਂ ਕੰਟਰੀ ਆਪਣੀ ਹੈ ਜਿਹੜੀ, ਕੰਟਰੀ ਆਪਣੀ ਇੰਡੀਆ, ਇੱਥੇ ਆਪਾਂ ਲਿਖਾਂਗੇ। ਜਿਹੜਾ ਤੁਹਾਡਾ ਫੋਨ ਨੰਬਰ, ਤੁਸੀਂ ਆਪਣਾ ਫੋਨ ਨੰਬਰ ਇੱਥੇ ਭਰ ਦੇਣਾ, ਅਠਾਸੀ ਚਾਰ ਸੌ ਚੁਹੱਤਰ ਛੱਬੀ ਦੋ ਸੌ ਇਕਵੰਜਾ। ਇਹ ਮੇਰਾ ਪਾਸ ਫੋਨ ਨੰਬਰ ਭਰ ਗਿਆ ਜੀ, ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਨੀਚੇ ਆ ਜਾਣਾ। ਨੀਚੇ ਆਉਣ ਤੋਂ ਬਾਅਦ ਇੱਥੇ ਲਿਖਿਆ who this man contact for this account, the pay is listed about someone else, I need to enter in their info। ਆਪਾਂ ਇਹਦੇ ਪਹਿਲੇ ਤੇ ਆਪਾਂ ਕਲਿੱਕ ਕਰ ਦੇਣਾ ਜੀ। ਫਿਰ ਲਿਖਿਆ for U S A tax purpose, are you a U S A person? ਵੀ ਆਪਾਂ ਇਹ ਪੁੱਛਿਆ ਵੀ ਤੁਸੀਂ ਯੂ ਐਸ ਏ ਪਰਸਨ ਹੋ। ਆਪਾਂ ਯੂ ਐਸ ਏ ਪਰਸਨ ਹੈ ਨਹੀਂ ਗੇ, ਆਪਾਂ ਇੰਡੀਆ ਦੇ। ਆਪਾਂ ਇੱਥੇ ਨੋ ਤੇ ਕਲਿੱਕ ਕਰ ਦਾਂਗੇ। ਕਲਿੱਕ ਕਰਨ ਤੋਂ ਬਾਅਦ ਆਪਾਂ ਨੈਕਸਟ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਦੇਖੋ ਤੁਹਾਡਾ ਇੱਦਾਂ ਦਾ ਨੈਕਸਟ ਪੇਜ ਓਪਨ ਹੋਏਗਾ। ਦੇਖੋ, ਇੱਥੇ ਲਿਖਿਆ ਅਕਾਊਂਟ ਇਨਫੋਰਮੇਸ਼ਨ। ਆਪਣਾ ਪਹਿਲਾ ਜਿਹੜਾ ਸਟੈਪ ਸੀਗਾ ਉਹ ਕੰਪਲੀਟ ਹੋ ਚੁੱਕਿਆ। ਕੰਪਲੀਟ ਹੋਣ ਤੋਂ ਬਾਅਦ ਇੱਥੇ ਦੇਖੋ, ਇੱਥੇ ਲਿਖਿਆ ਵਾ ਐਂਟਰ your website. ਦੇਖੋ, ਅਗਰ ਤੁਸੀਂ ਤੁਹਾਡੀ ਕੋਈ ਵੈਬਸਾਈਟ ਹੈਗੀ ਆ ਤਾਂ ਤੁਸੀਂ ਆਪਣੀ ਵੈਬਸਾਈਟ ਇੱਥੇ ਤੁਸੀਂ ਭਰ ਦੇਣੀ ਆ, ਜਿਵੇਂ ਡਬਲਯੂ ਡਬਲਯੂ ਡੋਟ ਕੋਈ ਵੀ ਹੋ ਗਈ ਹੈ ਨਾ, ਤੁਸੀਂ ਉਹ ਇੱਥੇ ਭਰ ਦੇਣੀ ਆ। ਅਗਰ ਤੁਹਾਡੀ ਨਹੀਂ ਵੈਬਸਾਈਟ ਹੈਗੀ, ਤੁਹਾਡਾ YouTube channel ਆ, ਤੁਸੀਂ ਕੀ ਕਰਨਾ, ਤੁਹਾਡਾ ਮੈਨੂੰ ਪਤਾ ਵੀ ਜ਼ਿਆਦਾਤਰ ਤੁਹਾਡਾ ਸਾਰਿਆਂ ਦਾ YouTube channel ਹੀ ਹੋਊਗਾ। ਤੁਸੀਂ ਕੀ ਕਰਨਾ, ਆਪਣਾ YouTube channel ਆ ਜਿਹੜਾ, ਉਹਦਾ ਤੁਸੀਂ ਜਿਹੜਾ ਲਿੰਕ ਹੁੰਦਾ, ਉਹ ਲਿੰਕ ਇੱਥੇ ਤੁਸੀਂ ਆਪਣਾ ਅਪਲਾਈ ਕਰਨਾ ਵਾ। ਉਹਦੇ ਵੀ ਕਿਵੇਂ ਅਪਲਾਈ ਕਰਨਾ? ਤੁਸੀਂ ਆਪਣੇ YouTube channel ਦੇ ਉੱਤੇ ਜਾਣਾ ਵਾ, ਆਹ ਸਾਈਡ 'ਤੇ ਜਿਹੜਾ ਲੋਗੋ ਲੱਗਾ ਆਪਣਾ YouTube channel 'ਤੇ, ਤੁਸੀਂ ਉੱਤੇ ਕਲਿੱਕ ਕਰਨਾ ਵਾ। ਇੱਥੇ ਲਿਖਿਆ your channel, ਇੱਥੇ your channel ਦੇ ਉੱਤੇ ਤੁਸੀਂ ਜਾਣਾ ਜੀ। Your channel ਜਾਣ ਤੋਂ ਬਾਅਦ ਤੁਸੀਂ ਆਹ ਦੇਖਿਆ ਵਾ, ਆਹ ਉੱਪਰ ਦੇਖ ਲਓ, ਆਹ ਜਿਹੜਾ ਹੈਗਾ ਵਾ, ਇਹ ਤੁਹਾਡੇ ਆਹ ਉੱਪਰਲਾ ਜਿਹੜਾ ਸ਼ੋਅ ਹੋ ਰਿਹਾ ਵਾ, ਤੁਸੀਂ ਇਹਨੂੰ ਸਾਰੇ ਨੂੰ ਕਾਪੀ ਕਰ ਲੈਣਾ। ਇਹ ਤੁਹਾਡਾ ਚੈਨਲ ਦਾ ਲਿੰਕ ਆ। ਤੁਸੀਂ ਇੱਥੋਂ ਕਰਨ ਤੋਂ ਬਾਅਦ ਤੁਸੀਂ ਕੀ ਕਰਨਾ ਵਾ, ਆਪਣੇ ਫਿਰ Amazon ਉੱਤੇ ਜਾਣਾ ਵਾ। ਤੁਸੀਂ ਇੱਥੇ ਐਡ ਲਿਖਿਆ, ਐਡ 'ਤੇ ਜਾ ਕੇ ਇੱਥੇ ਕਲਿੱਕ ਕਰਨਾ ਵਾ। ਇੱਥੇ ਪੇਸਟ ਕਰਨ ਤੋਂ ਬਾਅਦ ਐਡ ਕਰ ਦਿਓ। ਇਹ ਦੇਖੋ, ਤੁਹਾਡਾ ਜਿਹੜਾ ਵਾ ਇਹ ਨੀਚੇ ਆ ਗਿਆ, ਐਡ ਹੋ ਗਿਆ। ਇਸ ਤੋਂ ਬਾਅਦ ਅਗਰ ਤੁਹਾਡਾ ਕੋਈ ਫੇਸਬੁੱਕ ਪੇਜ ਵੀ ਹੈਗਾ ਵਾ, ਤੁਸੀਂ ਕੱਲ੍ਹ ਨੂੰ ਫੇਸਬੁੱਕ ਪੇਜ ਵੀ ਬਣਾਉਂਗੇ, ਤੁਸੀਂ ਉਹ ਵੀ ਇੱਥੇ ਜਾ ਕੇ ਐਡ ਕਰ ਸਕਦੇ। ਜਿੱਦਾਂ ਜਿੱਦਾਂ ਤੁਸੀਂ ਐਡ ਕਰੀ ਜਾਓਗੇ, ਉਹ ਇੱਥੇ ਇੱਥੇ ਸ਼ੋਅ ਹੋਈ ਜਾਊਗਾ। ਜਿੱਥੋਂ ਤੁਸੀਂ ਅਰਨਿੰਗ ਕਰਨਾ ਚਾਹੁੰਦੇ ਹੋ, ਜਿਹੜੀ ਸਾਈਟ ਤੋਂ, ਉਹ ਤੁਸੀਂ ਇੱਥੇ ਕਰਨਾ ਵਾ। ਕਰਨ ਤੋਂ ਬਾਅਦ ਤੁਸੀਂ ਆ ਜਾਣਾ ਵਾ ਇੱਥੇ ਨੈਕਸਟ 'ਤੇ। ਨੈਕਸਟ 'ਤੇ ਕਲਿੱਕ ਕਰਨ ਤੋਂ ਬਾਅਦ ਤੁਸੀਂ ਇਹ ਤੁਹਾਨੂੰ ਦੱਸ ਰਿਹਾ what is your professional I D store. ਅਗਰ ਤੁਹਾਡਾ ਕੋਈ I D store ਹੈਗਾ, ਤੁਸੀਂ ਕਿੱਥੋਂ ਕਰਨਾ ਚਾਹੁੰਦੇ ਹੋ, ਹਨਾ, ਤੁਸੀਂ ਇੱਥੇ ਆਪਣਾ ਨਾਂ ਭਰ ਦਿਓ ਵੀ ਜੇ ਤੁਹਾਡਾ YouTube channel ਦਾ ਜਾਂ ਨਾਮ ਆ, ਤੁਸੀਂ ਉਹ YouTube channel ਦਾ ਨਾਮ ਭਰ ਦੇਣਾ ਵੀ ਮਤਲਬ ਜਿਹੜੀ I D ਆ ਤੁਹਾਡੀ ਉਹ ਸ਼ੋਅ ਹੋਇਆ ਕਰੇਗੀ। ਤੁਸੀਂ ਇੱਥੇ ਆਪਣੇ ਆਪਣਾ YouTube channel ਦਾ ਨਾਮ ਭਰ ਦੇਣਾ। ਮੈਂ ਭਰ ਦੇਣਾ ਇੱਥੇ Mister Saroay, S A R O A Y। ਇਹਦੇ ਵਿੱਚ ਯਾਦ ਰੱਖੋ, ਕੋਈ ਸਪੇਸ ਨਹੀਂ ਦੇਣੀ ਹੈਗੀ ਆਪਾਂ ਇਹਦੇ ਵਿੱਚ, ਇਹ ਕੰਟੀਨਿਊ ਹੀ ਨਾਮ ਲਿਖਣਾ ਵਾ। ਅਗਰ ਸਪੇਸ ਦੇਵਾਂਗੇ ਤਾਂ ਉਹ ਚੱਕੇਗਾ ਨਹੀਂ। ਇੱਥੇ ਲਿਖਿਆ what are your website or mobile apps. ਇਹ ਪੁੱਛ ਰਿਹਾ ਵੀ ਤੁਹਾਡੀ ਮਤਲਬ ਵੀ ਇਹ ਕੋਈ ਵੈਬਸਾਈਟ ਹੈਗੀ ਹੈ ਜਾਂ ਕੋਈ ਮਤਲਬ ਵੀ ਕੁਛ ਹੈਗਾ ਆਪਣੀ ਵੈਬਸਾਈਟ ਨਹੀਂ। ਆਪਾਂ ਇੱਥੇ ਲਿਖ ਦਿੰਦੇ ਹਾਂ YouTube ਲਿਖ ਦਿੰਦੇ ਆਪਾਂ ਇੱਥੇ, ਜਾਂ you YouTube ਲਿਖ ਦਿੰਦੇ ਆਪਾਂ YouTube। ਇਸ ਤੋਂ ਬਾਅਦ ਇਹ ਪੁੱਛ ਰਿਹਾ what type are your website or mobile apps, ਵੀ ਤੁਹਾਡੀ ਤੁਸੀਂ ਜਿਹੜੀ ਤੁਹਾਡਾ ਬਲੌਗ ਆ, ਕੰਟੈਂਟ ਵੈਬਸਾਈਟ ਆ, ਸੋਸ਼ਲ ਮੀਡੀਆ ਪੇਜ ਆ ਜਾਂ ਕੁਛ ਵੀ ਇਹ ਤੁਹਾਡੇ ਪੁੱਛਦਾ ਪਿਆ। ਆਪਾਂ ਇੱਥੇ ਅਦਰ ਕਰ ਦਿੰਦੇ ਹਾਂ। ਤੁਸੀਂ ਸੋਸ਼ਲ ਮੀਡੀਆ ਪੇਜ 'ਤੇ ਵੀ ਕਰ ਸਕਦੇ ਹੋ, ਕਿਉਂਕਿ ਤੁਸੀਂ ਸੋਸ਼ਲ ਮੀਡੀਆ ਰਾਹੀਂ ਤੁਸੀਂ ਕੰਮ ਕਰਨਾ ਵਾ। ਫਿਰ ਉਸ ਤੋਂ ਬਾਅਦ ਆ ਜਾਓ, ਇੱਥੇ ਪੁੱਛ ਰਿਹਾ ਵਾ ਸਿਲੈਕਟ। ਸਿਲੈਕਟ ਕਰਨ ਤੋਂ ਬਾਅਦ ਵੀ ਪੁੱਛ ਰਿਹਾ ਵਾ the from Amazon inside blog post ਬਹੁਤ ਵਧੀਆ। ਆਪਾਂ ਬਲੌਗ ਪੋਸਟ ਕਰ ਦਿੰਦੇ ਵੀ ਅਸੀਂ ਬਲੌਗ ਜਿਹੜੇ ਉਹ ਪੋਸਟ ਕਰਾਂਗੇ। ਫਿਰ ਇਸ 'ਤੇ ਆ ਜਾਂਦਾ ਵਾ, ਇਹ ਪੁੱਛ ਰਿਹਾ ਵੀ ਇੱਥੇ ਇਹਨੂੰ ਫਿਲ ਕੈਪਚੇ ਨੂੰ ਫਿਲ ਕਰੋ। ਤੁਸੀਂ ਇਹ ਕੈਪਚੇ ਨੂੰ ਤੁਸੀਂ ਫਿਲ ਕਰਨਾ ਜੀ। ਇੱਥੇ ਲਿਖਣਾ Y five P F four Z। ਇਹ ਤੋਂ ਕਰਨ ਤੋਂ ਬਾਅਦ ਤੁਸੀਂ ਇੱਥੇ ਕਲਿੱਕ ਕਰ ਦੇਣਾ ਤੇ ਉਸ ਤੋਂ ਬਾਅਦ ਫਿਨਿਸ਼ ਤੇ ਕਲਿੱਕ ਕਰਨਾ। ਫਿਨਿਸ਼ ਤੇ ਕਲਿੱਕ ਕਰਨ ਤੋਂ ਬਾਅਦ ਦੇਖੋ, ਇਹ ਤੁਹਾਡਾ ਸਾਰਾ ਕੁਝ ਆਲਰੇਡੀ ਹੋ ਗਿਆ। ਹੁਣ ਲਾਸਟ ਦੇ ਵਿੱਚ ਦੇਖੋ, ਇੱਥੇ ਲਿਖਿਆ ਜੀ thank you for your apply Amazon dot in associate program, your unique associate I D is a Mister Saroay minus twenty one, ਠੀਕ ਹੈ ਜੀ। ਤੁਸੀਂ ਕੀ ਕਰਨਾ, ਇਹਨੂੰ Mr.Saroay ਆ ਜਿਹੜਾ ਤੁਹਾਡਾ ਜੋ ਹੋਏਗਾ, ਤੁਸੀਂ ਉਹਨੂੰ ਕਾਪੀ ਕਰਕੇ ਆਪਣਾ ਸੇਵ ਕਰਕੇ ਰੱਖ ਲੈਣਾ। ਜਦੋਂ ਕੱਲ੍ਹ ਨੂੰ ਕੋਈ ਵੀ ਤੁਸੀਂ ਆਪਣੀ ਇਨਫੋਰਮੇਸ਼ਨ ਵਗੈਰਾ ਭਰੋਗੇ ਤਾਂ ਤੁਸੀਂ ਤੁਹਾਨੂੰ ਇਹ ਚੀਜ਼ ਪੁੱਛੇਗਾ, ਤਾਂ ਤੁਸੀਂ ਇਹਨੂੰ ਰੱਖ ਲਓ, ਜਾਂ ਫਿਰ ਤੁਸੀਂ ਆਪਣੀ ਕੰਪਿਊਟਰ ਸਕਰੀਨ ਦਾ ਜਾਂ ਫਿਰ ਤੁਸੀਂ ਕਿਸੇ ਵੀ ਚੀਜ਼ ਦਾ ਤੁਸੀਂ ਆਪਣਾ ਸਕਰੀਨਸ਼ਾਟ ਵੀ ਲੈ ਕੇ ਰੱਖ ਸਕਦੇ ਹੋ। ਤੇ ਫਿਰ ਉਹ ਤੋਂ ਬਾਅਦ ਪੁੱਛ ਰਿਹਾ enter your payment and tax information। ਇਹ ਪੁੱਛ ਰਿਹਾ ਵੀ ਤੁਸੀਂ ਪੇਮੈਂਟ ਆ ਜਿਹੜੀ ਤੁਸੀਂ ਪੇਮੈਂਟ ਇਨਫੋਰਮੇਸ਼ਨ ਭਰਨੀ ਚਾਹੁੰਦੇ ਹੋ, ਉਹ ਤੁਸੀਂ ਭਰ ਸਕਦੇ ਹੋ। ਤੁਸੀਂ ਜੇ ਤਾਂ ਹੁਣ ਭਰਨਾ ਚਾਹੁੰਦੇ ਹੋ ਤਾਂ ਤੁਸੀਂ ਭਰ ਸਕਦੇ ਹੋ। ਆਪਣੀ ਬੈਂਕ ਦੀ ਡਿਟੇਲ ਹੋਏਗੀ ਤੁਹਾਡੀ ਸਾਰੀ, ਬੈਂਕ ਦੀ ਪੁੱਛੇਗਾ ਤੁਹਾਡਾ ਕਿਹੜਾ ਬੈਂਕ ਆ, ਵੀ ਕੀ ਹਿਸਾਬ ਕਿਤਾਬ ਆ ਉਹਦਾ, ਵੀ ਕੀ ਮਤਲਬ ਵੀ I F C code ਆ, ਕੀ ਸਵਿਫਟ ਕੋਡ ਆ ਉਹਦਾ, ਜੋ ਵੀ ਤੁਹਾਡੀ ਬੈਂਕ ਦੀ ਡਿਟੇਲ ਹੋਏਗੀ, ਨਾਮ, ਅਕਾਊਂਟ ਨੰਬਰ, ਉਹ ਤੁਸੀਂ ਸਾਰਾ ਭਰ ਕੇ ਤੁਸੀਂ ਉਹਨੂੰ ਇਹਦੇ ਵਿੱਚ ਸੇਵ ਕਰ ਲੈਣਾ। ਸੇਵ ਕਰਨ ਤੋਂ ਬਾਅਦ ਕੀ ਆ, ਤੁਸੀਂ ਜਦ ਜਿੰਨੀ ਵੀ ਤੁਹਾਡੀ ਪੇਮੈਂਟ ਹੋਊਗੀ ਉਹ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗੀ। ਉਸ ਤੋਂ ਬਾਅਦ ਇਹ ਪੁੱਛ ਰਿਹਾ ਵਾ, ਦੇਖੋ ਇਹ ਕਹਿ ਰਿਹਾ ਵਾ if your affiliate link have not registered the minimum qualify sales after one eighty one eighty day, your application and access to the associate program will be be withdrawn। ਇਹ ਤੁਹਾਨੂੰ ਪੁੱਛ ਕਹਿ ਰਿਹਾ ਵਾ ਵੀ ਤੁਹਾਡੀ ਜਿਹੜੀ ਸੇਲ ਤੁਸੀਂ ਕਰਾਉਣੀ ਆ ਛੇ ਮਹੀਨੇ ਦੇ ਵਿੱਚ ਘੱਟੋ ਘੱਟ ਤੁਸੀਂ ਤਿੰਨ ਸੇਲ ਤੁਸੀਂ ਕਰਾਉਣੀਆਂ ਨੇ, ਇਹ ਤੁਹਾਡੇ ਲਿੰਕ ਤੋਂ ਹੋਣੀਆਂ ਚਾਹੀਦੀਆਂ ਨੇ। ਅਗਰ ਤੁਹਾਡੇ ਤਿੰਨ ਸੇਲ ਨਹੀਂ ਹੁੰਦੀਆਂ ਤਾਂ ਇਹ ਤੁਹਾਡਾ ਜਿਹੜਾ ਅਕਾਊਂਟ ਆ ਉਹ ਬੰਦ ਹੋ ਜਾਏਗਾ। ਤਾਂ ਤੁਸੀਂ ਘੱਟੋ ਘੱਟ ਛੇ ਮਹੀਨੇ ਯਾਨੀ ਕਿ ਇੱਕ ਸੌ ਅੱਸੀ ਦਿਨ ਦੇ ਵਿੱਚ ਤੁਸੀਂ ਤਿੰਨ ਸੇਲਾਂ ਕਰਾਉਣੀਆਂ ਹੀ ਕਰਾਉਣੀਆਂ ਨੇ। ਉਹ ਆਰਾਮ ਨਾਲ ਹੋ ਜਾਂਦੀਆਂ ਨੇ, ਉਹਦਾ ਐਡਾ ਕੋਈ ਦਿੱਕਤ ਮੈਟਰ ਨਹੀਂ ਹੁੰਦਾ ਹੈਗਾ। ਤੁਸੀਂ ਇਹ ਮਤਲਬ ਇੱਦਾਂ ਦਾ ਬਣਾ ਲੈਣਾ। ਆਪਾਂ ਇਹ ਕਹਿੰਦੇ ਵੀ ਇਹ ਸਾਡਾ ਪਹਿਲਾਂ ਅਕਾਊਂਟ ਵੈਰੀਫਾਈ ਹੋਣ ਤੋਂ, ਉਸ ਤੋਂ ਬਾਅਦ ਅਸੀਂ ਕੀ ਕਰਾਂਗੇ, ਅਸੀਂ ਬਾਅਦ 'ਚੋਂ ਅਸੀਂ ਜਿਹੜੀ ਬੈਂਕ ਦੀ ਸਾਡੀ ਅਕਾਊਂਟ ਦੀ ਡਿਟੇਲ ਆ ਅਸੀਂ ਉਹ ਭਰਾਂਗੇ। ਮੈਂ ਤੁਹਾਨੂੰ ਦਿਖਾ ਵੀ ਦੇਣਾ ਕਿੱਦਾਂ ਦੀ ਹੋਏਗੀ। ਤੁਸੀਂ ਨਾਓ 'ਤੇ ਕਲਿੱਕ ਕਰੋਗੇ ਨਾ, ਤੁਹਾਨੂੰ ਸਾਰੀ ਬੈਂਕ ਦੀ ਡਿਟੇਲ ਆ ਜਿਹੜੀ ਉਹ ਤੁਹਾਡੇ ਕੋਲ ਮੰਗੇਗਾ। ਇਹ ਦੇਖੋ ਤੁਹਾਡੇ ਕੋਲ ਜਿਹੜਾ ਫੋਨ ਤੁਸੀਂ ਭਰਿਆ ਸੀ ਆਪਣਾ ਪਾਸਵਰਡ ਹੈ ਨਾ, ਉਹ ਇੱਥੇ ਆਪਣਾ ਫੋਨ 'ਤੇ ਤੁਸੀਂ ਫੋਨ ਭਰੋ, ਇੱਥੇ ਤੁਹਾਡਾ ਪਾਸਵਰਡ ਮੰਗੇਗਾ। ਮੰਨ ਲਓ ਮੈਂ ਆਪਣਾ ਇੱਥੇ ਫੋਨ ਨੰਬਰ ਭਰਤਾ, ਇੱਥੇ ਮੈਨੂੰ ਉਹਨੇ ਓ ਟੀ ਪੀ ਕਰੇਗਾ। ਇਹ 'ਤੇ ਪੁੱਛ ਰਿਹਾ ਪਲੀਜ਼ ਸੈਂਡ ਓ ਟੀ ਪੀ। ਚਲੋ ਮੈਂ ਇੱਥੇ ਕਲਿੱਕ ਕੀਤਾ, ਹੁਣ ਮੇਰੇ ਕੋਲ ਇੱਕ ਓ ਟੀ ਪੀ ਆਏਗਾ ਫੋਨ ਦੇ ਉੱਤੇ, ਉਹ ਓ ਟੀ ਪੀ ਹੈ ਜਿਹੜਾ ਮੈਂ ਇੱਥੇ ਫਿਲ ਕਰ ਦਾਂਗਾ। ਦੇਖੋ ਮੇਰੇ ਕੋਲ ਓ ਟੀ ਪੀ ਆ ਗਿਆ ਜੀ ਛੱਤੀ ਚੌਵੀ ਉਣੱਤੀ, ਛੱਤੀ ਚੌਵੀ ਉਣੱਤੀ। ਉਣੱਤੀ ਕਰਨ ਤੋਂ ਬਾਅਦ ਮੈਂ ਉਹ ਕੰਟੀਨਿਊ 'ਤੇ ਕਲਿੱਕ ਕਰ ਦਾਂਗਾ। ਕੰਟੀਨਿਊ ਕਲਿੱਕ ਕਰਨ ਤੋਂ ਆਪਾਂ ਥੋੜ੍ਹੀ ਜਿਹੀ ਵੇਟ ਕਰਨੀ ਹੈ। ਨਵਾਂ ਆਹ ਦੇਖੋ ਆ ਗਿਆ। ਇਹ ਤੁਹਾਡਾ ਦੇਖੋ ਸਾਰਾ ਕੁਝ ਇੱਦਾਂ ਦਾ ਤੁਹਾਨੂੰ ਦੇਖਣ ਦੇ ਵਿੱਚ ਮਿਲੇਗਾ। ਦੇਖੋ ਇਹ ਆ ਆ ਰਿਹਾ ਤੁਹਾਡਾ, ਇੱਥੇ ਲਿਖਿਆ your account your payment method, ਇਹ ਮੇਰਾ ਪੇਮੈਂਟ ਮੈਥਡ। ਇਹ ਪੁੱਛ ਰਿਹਾ ਵਾ ਪੇ ਮੀ ਨਿਫਟ ਹਜ਼ਾਰ। ਜਦੋਂ ਤੁਹਾਡੇ ਇਹਦੇ ਵਿੱਚ ਹਜ਼ਾਰ ਰੁਪਇਆ ਹੋ ਜਾਊਗਾ ਹੋ ਜਾਏਗਾ ਨਾ, ਤਾਂ ਆਟੋਮੈਟਿਕਲੀ ਤੁਹਾਡੇ ਅਕਾਊਂਟ ਦੇ ਵਿੱਚ ਆ ਜਾਏਗਾ। ਜੇ ਹਜ਼ਾਰ ਤੋਂ ਤੁਹਾਡੇ ਸੱਤ ਸੌ ਰੁਪਏ ਹੋਏ ਜਾਂ ਪੰਜ ਸੌ ਰੁਪਏ ਹੋਇਆ, ਉਹ ਨਹੀਂ ਆਏਗਾ। ਹਜ਼ਾਰ ਤੁਸੀਂ ਜਦੋਂ ਵੀ ਕਰ ਲਓਗੇ, ਮੰਨ ਲਓ ਤੁਹਾਡੇ ਹਜ਼ਾਰ ਤੋਂ ਉੱਪਰ ਜਿੰਨੇ ਮਰਜ਼ੀ ਹੋਣ, ਪੰਜ ਹਜ਼ਾਰ ਹੋਵੇ, ਦਸ ਹਜ਼ਾਰ, ਵੀਹ ਹਜ਼ਾਰ ਹੋਵੇ, ਪੱਚੀ ਹਜ਼ਾਰ ਹੋਵੇ, ਲੱਖ ਤੱਕ ਵੀ ਹੋਵੇ, ਤਾਂ ਤੁਹਾਡੇ ਇਹ ਨਾਲ ਦੇ ਨਾਲ ਇੱਕ ਮਹੀਨੇ ਦੀ ਪੇਮੈਂਟ ਆ ਜੋ ਵੀ ਹੋਏਗੀ ਹਜ਼ਾਰ ਤੋਂ ਉੱਪਰ ਤੁਹਾਡੇ ਅਕਾਊਂਟ ਦੇ ਵਿੱਚ ਇਹ ਆਟੋਮੈਟਿਕ ਹੀ ਆਪਣੇ ਆਪ ਇੱਕ ਦੋ ਤਰੀਕ ਨੂੰ ਫਿਲ ਕਰਦਾ ਕਰਨਗੇ। ਤੇ ਇੱਥੇ ਆ ਕੇ skip payment method and continue tax, ਆਪਾਂ ਇੱਥੇ ਇਹਨੂੰ ਸਕਿਪ ਕਰ ਦਿੰਦੇ ਹਾਂ ਜੀ। ਸਕਿਪ ਕਰਨ ਤੋਂ ਬਾਅਦ ਇਹ ਦੇਖੋ ਤੁਹਾਡਾ ਸਾਰਾ ਜਿਹੜਾ ਕੁਛ ਇਹ ਆਲਰੇਡੀ ਇਸ ਤਰ੍ਹਾਂ ਦਾ ਹੋ ਜਾਏਗਾ। ਆ ਉੱਪਰ ਦੇਖੋ ਜਿਹੜਾ ਮੇਰਾ ਸਟੋਰ ਆ, ਆਹ ਤੁਸੀਂ ਦੇਖ ਸਕਦੇ ਹੋ, ਇੱਥੇ ਮੈਂ ਤੁਹਾਨੂੰ ਦਿਖਾ ਰਿਹਾ ਹਾਂ। ਇੱਥੇ ਤੁਸੀਂ ਦੇਖੋ, ਤੁਸੀਂ ਆ ਇਹਦੇ ਉੱਤੇ ਆ ਦੇਖੋ ਆਹ ਸਟੋਰ ਲਿਖਿਆ ਇੱਥੇ, ਆਹ ਸਟੋਰ ਜਿਹੜਾ ਮੇਰਾ Mr.Saroay twenty one ਲਿਖਿਆ ਵਾ, ਇਹ ਮੇਰਾ ਸਟੋਰ ਆ ਜੀ ਇਹ, ਠੀਕ ਹੈ ਜੀ। ਇੱਥੇ ਆਪਾਂ ਹੁਣ ਕਰਦੇ ਹਾਂ ਅਗਲੀ ਤੇ ਚੱਲਦੇ, ਇਹਦਾ ਕੀ ਅੱਗੇ ਪ੍ਰੋਸੈਸ ਕੀ ਆ। ਹੁਣ ਮੈਂ ਤੁਹਾਨੂੰ ਇਸ ਹੁਣ ਆਪਾਂ ਚੱਲਦੇ ਇਹਦੇ ਹੋਮ ਪੇਜ ਦੇ ਉੱਤੇ। ਹੋਮ ਪੇਜ ਦੇ ਉੱਤੇ ਜਾਓ, ਦੇਖੋ ਤੁਹਾਨੂੰ ਕੁਛ ਇਸ ਤਰ੍ਹਾਂ ਦਾ ਦੇਖਣ ਨੂੰ ਮਿਲੇਗਾ। ਆਹ ਦੇਖੋ, ਇਹਦੇ ਤੇ ਲਿਖਿਆ ਹੋਇਆ ਵਾ ਲਾਸਟ ਟਵੰਟੀ ਡੇ ਜਿਹੜੀ ਤੁਹਾਡੀ ਪੇਮੈਂਟ ਆ। ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇੱਕ ਮੈਂਸ਼ਨ ਕਰਕੇ। ਆ ਇੱਥੇ ਲਿਖਿਆ ਹੋਇਆ ਵਾ ਦੇਖੋ, ਲਾ ਫੋਰ ਲਾਸਟ ਥਰਟੀ ਡੇ ਪੇਮੈਂਟ, ਇਹ ਦਿਨ ਦੀ ਤੁਹਾਡੀ ਤੀਹ ਦਿਨ ਦੀ ਹੋਏਗੀ ਪੇਮੈਂਟ, ਉਹ ਤੁਹਾਨੂੰ ਦਿਖਾਉਂਦਾ ਰਹੇਗਾ। ਇੱਥੇ ਲਿਖਿਆ ਵਾ ਟੋਟਲ ਆਰ ਸ਼ਿਪ, ਜੀ ਜਿੰਨੇ ਵੀ ਤੁਸੀਂ ਮਤਲਬ ਮੰਨ ਲਓ ਆਰਡਰ ਤੁਸੀਂ ਸੇਲ ਕਰਵਾ ਰਹੇ ਹੋ, ਜਿੰਨੇ ਵੀ ਸੇਲ ਹੋਈ ਜਾਣਗੇ ਉਹ ਬੰਦੇ ਕੋਲ ਪਹੁੰਚੀ ਜਾਣਗੇ, ਇੱਥੇ ਤੁਹਾਨੂੰ ਸ਼ੋਅ ਕਰੀ ਜਾਏਗਾ। ਇੱਥੇ ਅਜੇ ਜ਼ੀਰੋ, ਅਜੇ ਕੋਈ ਵੀ ਨਹੀਂ ਹੋਇਆ, ਇੱਥੇ ਵਨ ਟੂ ਥ੍ਰੀ ਫੋਰ ਮਤਲਬ ਵੀ ਉਹ ਸ਼ੋਅ ਹੁੰਦਾ ਰਹੇਗਾ। ਇੱਥੇ ਲਿਖਿਆ ਵਾ ਟੋਟਲ ਅਰਨਿੰਗ, ਇਹਦੇ ਨੀਚੇ ਦੇਖੋ ਇੱਥੇ ਲਿਖਿਆ ਟੋਟਲ ਅਰਨਿੰਗ। ਇਹਦੇ ਟੋਟਲ ਅਰਨਿੰਗ ਜਿੰਨੀ ਵੀ ਮਤਲਬ ਤੁਹਾਡੀ ਕਮਾਈ ਹੁੰਦੀ ਰਹੇਗੀ ਇੱਥੇ, ਜਿੰਨੇ ਤੁਸੀਂ ਸੇਲ ਕਰਾਈ ਜਾਓਗੇ, ਇੱਥੇ ਤੁਹਾਡੀ ਜਿੰਨੀ ਵੀ ਟੋਟਲ ਅਰਨਿੰਗ ਹੋਊਗੀ ਇੱਥੇ ਤੁਹਾਡੀ ਸ਼ੋਅ ਹੋਈ ਜਾਏਗੀ ਜੀ। ਇੱਥੇ ਆ ਗਿਆ ਟੋਟਲ ਆਰਡਰ ਆਈਟਮ, ਜਿੰਨੇ ਵੀ ਆਰਡਰ ਤੁਹਾਡੇ ਸੇਲ ਹੋਇਆ ਉਹ ਇੱਥੇ ਤੁਹਾਡੇ ਆਰਡਰ ਕਰ ਗਿਆ, ਵੀਹ ਹੋ ਗਏ, ਪੱਚੀ ਹੋ ਗਏ। ਉਸ ਤੋਂ ਬਾਅਦ ਜੇ ਮੰਨ ਲਓ ਤੁਸੀਂ ਪੰਜਾਹ ਬੰਦਿਆਂ ਨੂੰ ਜਾਂ ਕਿਸੇ ਨੂੰ ਤੁਸੀਂ ਇੱਕ ਲਿੰਕ ਸ਼ੇਅਰ ਕਰਤਾ, ਉਹਦੇ ਵਿੱਚ ਕਿੰਨੇ ਬੰਦਿਆਂ ਨੇ ਕਲਿੱਕ ਕੀਤਾ, ਉਹਦੇ ਵਿੱਚ ਇੱਥੇ ਕਲਿੱਕ ਵੀ ਦੱਸੇਗਾ ਤੁਹਾਨੂੰ ਦੋ ਸੌ ਬੰਦਿਆਂ ਨੇ ਕਲਿੱਕ ਕੀਤਾ ਜਾਂ ਉਹ ਵੀ ਕੀਤਾ। ਇੱਥੇ ਆ ਗਿਆ ਵੀ ਜੋ ਵੀ ਤੁਹਾਨੂੰ ਕਮਿਸ਼ਨ ਆ ਜਿਹੜੀ ਉਹ ਤੁਹਾਨੂੰ ਮਿਲੇਗੀ, ਇੱਥੇ ਦੱਸਦਾ ਰਹੇਗਾ ਤੁਹਾਨੂੰ ਪੰਦਰਾਂ ਪਰਸੈਂਟ ਮਿਲੀ ਹੈ ਜਾਂ ਵੀਹ ਪਰਸੈਂਟ ਮਿਲੇਗਾ, ਉਹ ਪੇਮੈਂਟ ਤੁਹਾਨੂੰ ਇੱਥੇ ਸਾਰੀ ਉਹ ਆਲਰੇਡੀ ਤੁਹਾਨੂੰ ਦੱਸਦਾ ਰਹੇਗਾ ਜੀ। ਇਹ ਸਾਰਾ ਕੁਝ ਦੇਖੋ ਤਾਂ ਟੋਟਲ ਫੀਸ ਫੀਸ ਹੋ ਗਈ, ਟੋਟਲ ਬਾਊਸਟ ਹੋ ਗਿਆ, ਕਲਿੱਕ ਆ ਗਏ, ਸਾਰਾ ਕੁਝ ਜਿਹੜਾ ਗ੍ਰਾਫ ਹੈ ਆਟੋਮੈਟਿਕਲੀ ਉੱਪਰ ਚੜ੍ਹਦਾ ਰਹੇਗਾ, ਇਹ ਜਾਂਦਾ ਰਹੇਗਾ। ਤੁਸੀਂ ਇਹ ਇਸ ਤਰ੍ਹਾਂ ਆਪਣਾ ਕੋਈ ਵੀ ਤੁਸੀਂ ਡਾਟਾ ਤੁਸੀਂ ਸ਼ੇਅਰ ਕਰ ਸਕਦੇ ਹੋ। ਹੁਣ ਤੁਸੀਂ ਮੈਂ ਤੁਹਾਨੂੰ ਤੁਸੀਂ ਇਸ ਤਰ੍ਹਾਂ ਅਕਾਊਂਟ ਬਣਾ ਲੈਣਾ। ਹੁਣ ਤੁਸੀਂ ਕੀ ਕਰਨਾ ਵੀ ਤੁਸੀਂ ਇੱਥੋਂ ਪੈਸਾ ਕਿਵੇਂ ਕਮਾ ਸਕਦੇ ਹੋ, ਤੁਸੀਂ ਜਿਹੜੇ ਲਿੰਕ ਨੇ ਸ਼ੇਅਰ ਕਿਵੇਂ ਕਰਨਾ ਚਾਹੁੰਦੇ ਹੋ। ਤੁਸੀਂ ਤੁਸੀਂ ਹੁਣ ਕੀ ਕਰਨਾ ਵਾ, ਮੰਨ ਕੇ ਚੱਲੋ ਮੈਂ ਇੱਕ ਮੋਬਾਈਲ ਫੋਨ ਆ, ਮੈਂ ਮੋਬਾਈਲ ਸੇਲ ਮੋਬਾਈਲ ਫੋਨ ਨੂੰ ਸੇਲ ਕਰਵਾ ਕੇ ਮੈਂ ਉਸ ਤੋਂ ਪੈਸੇ ਲੈਣਾ ਚਾਹੁੰਦਾ ਵਾਂ, ਤਾਂ ਉਸ ਤੋਂ ਬਾਅਦ ਤੁਸੀਂ ਕੀ ਕਰਨਾ, ਆਪਣਾ ਐਮਾਜ਼ਨ ਦਾ ਤੁਸੀਂ ਆਪਣਾ ਅਕਾਊਂਟ ਖੋਲ੍ਹ ਲੈਣਾ। ਜਦੋਂ ਤੁਸੀਂ ਐਮਾਜ਼ਨ ਦਾ ਅਕਾਊਂਟ ਖੋਲ੍ਹੋਗੇ, ਇੱਥੇ ਦੇਖੋ ਲਿਖਿਆ ਹੋਇਆ ਵਾ ਹੈਲੋ ਸਰੋਏ, ਯਾਨੀ ਕਿ ਇਹ ਮੇਰਾ ਅਕਾਊਂਟ ਆ। ਮੈਂ ਤੁਹਾਨੂੰ ਇੱਕ ਵਾਰੀ ਦਿਖਾ ਦਿੰਦਾ ਵਾਂ। ਆਹ ਦੇਖੋ ਸਾਈਡ ਦੇ ਉੱਤੇ ਦੇਖੋ, ਆਹ ਇਹ ਲਿਖਿਆ ਹੋਇਆ ਹੈਲੋ ਸਰੋਏ, ਯਾਨੀ ਕਿ ਇਹ ਮੇਰਾ ਜਿਹੜਾ ਐਫੀਲੀਏਟ ਅਕਾਊਂਟ ਆ ਇਹ ਮੇਰਾ ਓਪਨ ਹੋਇਆ ਪਿਆ ਵਾ। ਹੁਣ ਅਸੀਂ ਕੀ ਕਰਨਾ ਵਾ, ਇਸ ਤੋਂ ਬਾਅਦ ਮੈਂ ਜਾਂਦਾ ਵਾਂ ਆਪਣੇ ਐਮਾਜ਼ਨ ਅਕਾਊਂਟ ਦੇ ਉੱਤੇ ਆ ਗਿਆ। ਹੁਣ ਮੰਨ ਲਓ ਮੈਂ ਇੱਕ ਮੋਬਾਈਲ ਫੋਨ ਸੇਲ ਕਰਵਾਉਣਾ ਚਾਹੁੰਦਾ, ਮੈਂ ਇੱਥੇ ਲਿਖਿਆ ਮੋਬਾਈਲ ਲਿਖਦਾ ਮੈਂ ਤੇ ਮੋਬਾਈਲ ਮੋਬਾਈਲ ਫੋਨ ਫੋਨ ਇਹ ਓਪੋ ਓਪੋ ਲਿਖ ਦੇਣਾ। ਓਪੋ ਦਾ ਮੰਨ ਲਓ ਮੈਂ ਕੋਈ ਵੀ ਓਪੋ ਦਾ ਕੋਈ ਵੀ ਮੋਬਾਈਲ ਮੈਂ ਸੇਲ ਕਰਵਾਉਣਾ ਚਾਹੁੰਦਾ ਵਾ। ਦੇਖੋ ਕਿੰਨੇ ਮੋਬਾਈਲ ਫੋਨ ਆ ਗਏ ਓਪੋ ਦੇ। ਇਹ ਮੋਬਾਈਲ ਫੋਨ ਹੈਗਾ ਜਿਹੜਾ ਵਾ, ਇਹ ਹੈਗਾ ਵਾ ਨੌ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ ਵਾ, ਹੈ ਨਾ। ਮੈਂ ਇਹ ਚੀਜ਼ ਆ ਜਿਹੜੀ ਮੋਬਾਈਲ ਫੋਨ ਨੂੰ ਮੈਂ ਸੇਲ ਕਰਵਾਉਣਾ ਚਾਹੁੰਦਾ ਵਾਂ, ਤਾਂ ਮੈਂ ਕੀ ਕਰਾਂਗਾ, ਇੱਥੇ ਕਲਿੱਕ ਕਰਾਂਗਾ। ਕਲਿੱਕ ਕਰਨ ਤੋਂ ਬਾਅਦ ਇਹ ਆਪਾਂ ਨੂੰ ਨਵੀਂ ਟੈਬ ਦੇ ਉੱਤੇ ਲੈ ਕੇ ਜਾਏਗਾ। ਜਦੋਂ ਆਪਾਂ ਨਵੀਂ ਟੈਬ ਦੇ ਉੱਤੇ ਜਾਵਾਂਗੇ ਤਾਂ ਤੁਸੀਂ ਇਹ ਸਾਈਡ ਦੇ ਉੱਤੇ ਦੇਖੋ, ਓਪਨ ਤੁਹਾਡੇ ਪੇਜ ਦੇ ਉੱਪਰ ਹੀ ਹੋਏਗਾ ਇਹ, ਤੁਹਾਡਾ ਜੋ ਵੀ ਤੁਸੀਂ ਐਫੀਲੀਏਟ ਅਕਾਊਂਟ ਬਣਾਇਆ ਨਾ ਉਹਦੇ ਉੱਤੇ ਹੀ ਓਪਨ ਹੋਏਗਾ ਜੀ। ਇਹ ਇਹ ਨੌ ਸੌ ਨੌ ਹਜ਼ਾਰ ਨੌ ਸੌ ਨੜਿਨਵੇਂ ਰੁਪਏ ਦਾ, ਯਾਨੀ ਕਿ ਦਸ ਹਜ਼ਾਰ ਰੁਪਏ ਦਾ ਫੋਨ ਆ ਇਹ। ਤਾਂ ਦੇਖੋ ਹੁਣ ਆਪਾਂ ਕੀ ਕਰਨਾ ਵਾ, ਸਭ ਤੋਂ ਪਹਿਲਾਂ ਆਪਣਾ ਜਿਹੜਾ ਆਹ ਦੇਖੋ ਤੁਸੀਂ ਉੱਪਰ ਜਾਣਾ, ਇੱਥੇ ਲਿਖਿਆ ਹੋਇਆ ਵਾ ਟੈਕਸ। ਆਹ ਮੈਂ ਤੁਹਾਨੂੰ ਦਿਖਾ ਦੇਣਾ, ਇੱਥੇ ਲਿਖਿਆ ਹੋਇਆ ਵਾ, ਇਹ ਸੋਰੀ, ਇਹ ਆਹ ਦੇਖੋ ਤੁਸੀਂ ਇਹਦੇ ਉੱਤੇ ਲਿਖਿਆ ਹੋਇਆ ਵਾ ਇਹ ਆਹ ਦੇਖੋ, ਉੱਥੇ ਲੈਫਟ ਸਾਈਡ ਦੇਖੋ, ਉੱਪਰ ਲਿਖਿਆ ਹੋਇਆ ਗੈਟ ਲਿੰਕ ਟੈਕਸ। ਇੱਥੇ ਗੈਟ ਲਿੰਕ ਟੈਕਸ ਲਿਖਿਆ ਹੋਇਆ ਨਾ, ਬਸ ਆਪਾਂ ਇੱਥੇ ਕਲਿੱਕ ਕਰਨਾ ਵਾ। ਜਦੋਂ ਆਪਾਂ ਇੱਥੇ ਕਲਿੱਕ ਕਰਾਂਗੇ ਤਾਂ ਦੇਖੋ ਤੁਹਾਨੂੰ ਲਿੰਕ ਆਟੋਮੈਟਿਕ ਇਹਨੇ ਬਣਾ ਕੇ ਦੇਤਾ। ਆ ਜਿਹੜਾ ਓਪੋ ਦਾ ਮੋਬਾਈਲ ਫੋਨ ਆ, ਇਹਦਾ ਲਿੰਕ ਤੁਹਾਨੂੰ ਬਣਾ ਕੇ ਇਹਨੇ ਕ੍ਰੀਏਟ ਕਰਕੇ ਦੇਤਾ। ਜੇ ਤੁਸੀਂ ਫੁੱਲ ਲਿੰਕ ਲੈਣਾ ਚਾਹੁੰਦੇ ਹੋ, ਆ ਦੇਖੋ ਫੁੱਲ ਲਿੰਕ ਇਹਦਾ ਬਹੁਤ ਵੱਡਾ ਹੋ ਜਾਂਦਾ, ਇਹਦਾ ਆਪਾਂ ਨੂੰ ਕੋਈ ਫਾਇਦਾ ਨਹੀਂ, ਆਪਾਂ ਸ਼ਾਰਟ ਲਿੰਕ ਤੇ ਹੀ ਕਲਿੱਕ ਕਰਨਾ ਵਾ। ਇੱਕ ਚੀਜ਼ ਹੋਰ ਦੇਖੋ, ਉੱਪਰ ਦੇਖੋ ਲਿਖਿਆ ਹੋਇਆ ਵਾ Mr.Saroay ਇਕੱਈ, ਇਹ ਸਟੋਰ ਆਈਡੀ ਹੈ ਮੇਰੀ, ਇਹ ਟਰੈਕਿੰਗ ਆਈਡੀ ਵੀ ਮੇਰੀ ਇਹੀ ਆ, ਠੀਕ ਹੈ ਜੀ। ਆਪਾਂ ਆਹ ਲਿੰਕ ਨੂੰ ਕੀ ਕਰਨਾ ਵਾ, ਇੱਥੋਂ ਆਪਾਂ ਆਹ ਲਿੰਕ ਨੂੰ ਇੱਥੇ ਆਪਾਂ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਆਪਾਂ ਕੀ ਕਰਨਾ ਵਾ, ਆਪਾਂ ਆਪਣੇ ਫੇਸਬੁੱਕ ਤੇ ਜਾਣਾ, ਜਾਂ ਤੁਸੀਂ WhatsApp group ਦੇ ਵਿੱਚ ਜਾਣਾ ਵਾ, ਜਾਂ ਫਿਰ ਤੁਸੀਂ ਆਪਣੇ ਫੇਸਬੁੱਕ ਤੇ ਜਾਣਾ ਵਾ, ਤੇ YouTube ਤੇ ਵੀ ਮੈਂ ਤੁਹਾਨੂੰ ਦੱਸਾਂਗਾ ਤੁਸੀਂ ਕਿਵੇਂ ਕਰਨਾ ਵਾ। ਪਹਿਲਾਂ ਮੈਂ ਤੁਹਾਨੂੰ ਦੱਸਦਾ, ਤੁਸੀਂ ਫੇਸਬੁੱਕ ਤੇ ਅਕਾਊਂਟ ਤੇ ਜਾਣਾ, ਫੇਸਬੁੱਕ ਤੇ ਤੁਸੀਂ ਅਕਾਊਂਟ ਤੇ ਜਾਣਾ, ਇੱਥੇ ਆਪਣੀ ਜਿੱਥੇ ਆਪਾਂ ਫੋਟੋ ਵਗੈਰਾ ਅਪਲੋਡ ਕਰਦਾ, ਇੱਥੇ ਜਾ ਕੇ ਆਪਾਂ ਜੋ ਵੀ ਲਿੰਕ ਆਪਾਂ ਕਾਪੀ ਕੀਤਾ ਸੀ ਆਪਾਂ ਇਹਨੂੰ ਇੱਥੇ ਪੇਸਟ ਕਰ ਦੇਣਾ। ਪੇਸਟ ਕਰਨ ਤੋਂ ਬਾਅਦ ਦੇਖੋ ਉਹ ਜਿਹੜੀ ਵੀ ਉਹਦੀ ਮੋਬਾਈਲ ਦੀ ਫੋਟੋ ਸੀ ਉਹ ਦੇਖੋ ਇੱਥੇ ਆਉਣੀ ਸ਼ੁਰੂ ਹੋਈ ਆ। ਦੇਖਦੇ ਆਹ ਦੇਖ ਲਓ ਤੁਸੀਂ, ਓਪੋ ਇਹ ਓਪੋ ਏ ਏਟੀ ਇੱਥੇ ਸ਼ੁਰੂ ਹੋ ਗਿਆ ਦੇਖਣਾ। ਹੁਣ ਆਪਾਂ ਕੀ ਕਰਨਾ ਵਾ, ਜੋ ਵੀ ਇਹਦੀ ਡਿਸਕ੍ਰਿਪਸ਼ਨ ਸੀ ਆ ਸੀ ਨਾ ਫੋਨ ਦੀ ਓਪੋ ਆਈਡੀ, ਇਹਨੂੰ ਆਪਾਂ ਕੀ ਕਰਨਾ, ਕਾਪੀ ਕਰ ਲੈਣਾ। ਆਪਾਂ ਇਹਨੂੰ ਇਹਨੂੰ ਵੀ ਕਾਪੀ ਕਰ ਲੈਣਾ। ਕਾਪੀ ਕਰਨ ਤੋਂ ਬਾਅਦ ਆਪਾਂ ਫਿਰ ਫੇਸਬੁੱਕ ਤੇ ਜਾਣਾ। ਫੇਸਬੁੱਕ ਤੋਂ ਜਾਣ ਤੋਂ ਬਾਅਦ ਆਪਾਂ ਇੱਥੇ ਉੱਪਰ ਜਾ ਕੇ ਆਪਾਂ ਇਹ ਪੇਸਟ ਕਰ ਦੇਣਾ। ਆ ਦੇਖੋ ਸਾਰਾ ਕੁਝ ਲਿਖਿਆ ਆ ਗਿਆ, ਓਪੋ ਏ ਵਨ ਫਲਾਣਾ ਢਿਮਕਾਣਾ ਸਾਰਾ ਕੁਝ ਲਿਖਿਆ ਆ ਗਿਆ, ਸਾਰੀ ਡਿਟੇਲ ਆਟੋਮੈਟਿਕਲੀ ਇਹਨੇ ਚੱਕ ਲਈ ਆ। ਹੁਣ ਆਪਾਂ ਕੀ ਕਰਨਾ ਵਾ, ਇਸ ਤੋਂ ਬਾਅਦ ਇਹਨੂੰ ਸ਼ੇਅਰ ਕਰ ਦੇਣਾ। ਇਹ ਸ਼ੇਅਰ ਹੋ ਗਿਆ ਜੀ, ਠੀਕ ਆ। ਹੁਣ ਕੀ ਕਰਨਾ ਵਾ ਆਪਾਂ ਇਸ ਤੋਂ ਬਾਅਦ, ਹੁਣ ਮੰਨ ਲਓ ਇਹੀ ਚੀਜ਼ ਮੈਂ ਹੋਰ ਵੀ ਪਾਸੇ ਸੇਲ ਕਰਾਉਣੀ ਚਾਹੁੰਦਾ ਵਾਂ, ਇਹ ਚੀਜ਼ ਆ ਜਿਹੜੀ ਮੈਂ ਸੇਲ ਕਰਾਉਣਾ ਚਾਹੁੰਦਾ ਵਾਂ, ਹੋਰ ਵੀ WhatsApp 'ਤੇ ਵੀ ਮੈਂ ਇਹਨੂੰ ਸ਼ੇਅਰ ਕਰਨਾ ਚਾਹੁੰਦਾ। ਇਸੀ ਤਰ੍ਹਾਂ ਜੋ ਵੀ ਤੁਸੀਂ ਹੁਣ ਕਾਪੀ ਪੇਸਟ ਕੀਤਾ ਵਾ ਆਪਣੇ ਲਿੰਕ ਨੂੰ, ਇਸੇ ਤਰ੍ਹਾਂ ਤੁਸੀਂ ਕਾਪੀ ਪੇਸਟ ਕਰਕੇ WhatsApp 'ਤੇ ਮੰਨ ਕੇ ਚੱਲੋ ਤੁਹਾਡੇ ਕੋਲ ਕੋਈ ਵੀ ਗਰੁੱਪ ਆ, ਤੁਸੀਂ ਉਹ ਗਰੁੱਪ ਦੇ ਵਿੱਚ ਜਾ ਕੇ ਤੁਸੀਂ ਪੇਸਟ ਕਰ ਦੇਣਾ। ਹੁਣ ਜਦੋਂ ਕੋਈ ਵੀ ਇੱਕ ਬੰਦਾ ਮੰਨ ਲਓ ਇਹਨੂੰ ਖਰੀਦੇਗਾ, ਬਾਏ ਕਰੇਗਾ, ਇਸ ਲਿੰਕ 'ਤੇ ਜਾਏਗਾ, ਇਸ ਲਿੰਕ 'ਤੇ ਜਾ ਕੇ ਇੱਦਾਂ ਕਲਿੱਕ ਕਰੇਗਾ, ਆਟੋਮੈਟਿਕਲੀ ਉਹ ਓਪਨ ਹੋ ਜਾਏਗਾ ਉਹਦੇ ਕੋਲ। ਉਹ ਹੁਣ ਸੇਲ ਕਰੇਗਾ ਇੱਥੇ ਜਾ ਕੇ, ਉਹ ਜਾ ਕੇ ਜਦੋਂ ਇਹਨੂੰ ਸੇਲ ਕਰੇਗਾ ਤਾਂ ਜਾ ਕੇ ਦੇਖੋ ਇੱਥੇ ਲਿਖਿਆ ਹੋਏਗਾ ਨਾ ਇਹਨੂੰ ਸੇਲ ਕਰਨ ਵਾਲੇ ਜੋ ਵੀ ਬਾਏ ਐਡ ਟੂ ਕਾਰਟ ਆ ਗਿਆ, ਐਡ ਟੂ ਕਾਰਟ ਆ ਗਿਆ ਜੋ ਕਰਨਗਾ। ਜਦੋਂ ਐਡ ਟੂ ਕਾਰਟ ਕਰੇਗਾ, ਇਹਨੂੰ ਖਰੀਦੇਗਾ, ਇੱਥੋਂ ਬਾਏ ਕਰੇਗਾ, ਜੋ ਵੀ ਇਹਦਾ ਕਮਿਸ਼ਨ ਹੋਏਗਾ, ਕਿੰਨੇ ਪਰਸੈਂਟ ਕਮਿਸ਼ਨ ਹੋਏ ਹੋਏਗਾ ਇਹਦਾ, ਜਿੰਨਾ ਵੀ ਪਰਸੈਂਟ ਇਹਦਾ ਕਮਿਸ਼ਨ ਹੋਏਗਾ ਉਹ ਤੁਹਾਨੂੰ ਮਿਲਦਾ ਰਹੇਗਾ। ਤੇ ਜਿਹੜੀ ਤੁਹਾਡੀ Amazon ਦੀ ਤੁਸੀਂ ਐਫੀਲੀਏਟ ਦੀ ਆਪਣੀ ਤੁਸੀਂ ਆਪਣੀ ਉਹ ਬਣਾਈ ਸੀ, ਇੱਥੇ ਸ਼ੋਅ ਹੁੰਦਾ ਰਹੇਗਾ ਵੀ ਟੋਟਲ ਸ਼ਿਪਡ ਵੀ ਇੰਨੇ ਬੰਦੇ ਨੇ ਤੁਹਾਡਾ ਮੋਬਾਈਲ ਫੋਨ ਖਰੀਦ ਲਿਆ, ਤੇ ਜਿਹੜੀ ਤੁਹਾਡੀ ਅਰਨਿੰਗ ਆ ਪੰਜ ਹਜ਼ਾਰ, ਦਸ ਹਜ਼ਾਰ, ਵੀਹ ਹਜ਼ਾਰ, ਉਹ ਤੁਹਾਡੀ ਇੱਥੇ ਸ਼ੋਅ ਹੁੰਦੀ ਰਹੇਗੀ। ਤੇ ਟੋਟਲ ਟੋਟਲ ਆਰਡਰ ਇੱਥੇ ਆ ਜਾਣਗੇ, ਕਲਿੱਕ ਇੱਥੇ ਮਤਲਬ ਕਿੰਨੇ ਲੋਕਾਂ ਨੇ ਕੀਤਾ ਵਾ, ਕਿੰਨ ਤੁਹਾਨੂੰ ਕਿੰਨਾ ਕਮਿਸ਼ਨ ਮਿਲਿਆ ਵਾ, ਵੀਹ ਪਰਸੈਂਟ, ਪੱਚੀ ਪਰਸੈਂਟ ਜਿੰਨਾ ਵੀ ਕਮਿਸ਼ਨ ਮਿਲਿਆ ਵਾ। ਜਦੋਂ ਤੁਹਾਡੇ ਹਜ਼ਾਰ ਰੁਪਏ ਤੋਂ ਉੱਪਰ ਹੋ ਗਏ, ਤੁਹਾਡੇ ਅਕਾਊਂਟ ਦੇ ਵਿੱਚ ਆਟੋਮੈਟਿਕ ਉਹ ਪੈਸੇ ਆ ਜਾਣਗੇ ਜੀ। ਆਹ ਜਿਹੜੀ ਐਫੀਲੀਏਟ ਅਕਾਊਂਟ ਸੀਗਾ ਸਾਰਾ, ਇਹ ਪੂਰੀ ਡਿਟੇਲ ਦੇ ਵਿੱਚ ਮੈਂ ਤੁਹਾਨੂੰ ਸਮਝਾਤਾ ਵਾ। ਇਹਨੂੰ ਤੁਸੀਂ ਇਸ ਤਰ੍ਹਾਂ ਬਣਾ ਸਕਦੇ ਆ। ਜੇ ਤੁਹਾਨੂੰ ਫਿਰ ਵੀ ਇਹ ਸਮਝ ਨਹੀਂ ਆਇਆ ਹੈਗਾ ਕਿਵੇਂ ਬਣਾਉਣਾ ਵਾ, ਜੇ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਹਜੇ ਵੀ ਕੋਈ ਪ੍ਰੋਬਲਮ ਆ ਰਹੀ ਆ, ਤਾਂ ਤੁਸੀਂ ਕਮੈਂਟ ਦੇ ਵਿੱਚ ਲਿਖ ਦਿਓ, ਮੈਂ ਤੁਹਾਡਾ ਹੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਆ ਉਹ ਮੈਂ ਤੁਹਾਡੀ ਮਸਲਾ ਦੂਰ ਕਰ ਦਾਂਗਾ। ਸੋ ਉਮੀਦ ਕਰਦਾ ਕਿ ਤੁਹਾਨੂੰ ਇਹ ਵੀਡੀਓ ਪ੍ਰੋਪਰਲੀ ਤੁਹਾਨੂੰ ਸਮਝ ਆ ਗਈ ਹੋਵੇਗੀ। ਅਗਰ ਤੁਸੀਂ ਇਸ ਵੀਡੀਓ ਦੇ ਉੱਤੇ ਇਸ ਤਰ੍ਹਾਂ ਤੁਸੀਂ ਆਪਣਾ ਅਕਾਊਂਟ ਬਣਾ ਕੇ ਤੁਸੀਂ ਮੰਨ ਕੇ ਚੱਲੋ ਵਿਹਲੇ ਬੈਠੇ ਤੁਸੀਂ ਕੰਮ ਕਰਦੇ ਹੋ ਨਾ, ਮੰਨ ਕੇ ਚੱਲੋ ਤੁਹਾਡੇ ਕੋਲ WhatsApp ਦੇ ਉੱਤੇ ਬਹੁਤ ਸਾਰੇ ਗਰੁੱਪ ਹੈਗੇ ਨੇ, ਤੁਸੀਂ ਉਹ ਗਰੁੱਪਾਂ ਦੇ ਵਿੱਚ ਇਹ ਸਾਰੀਆਂ ਸ਼ੇਅਰ ਕਰ ਦਿਓ। ਕੋਈ ਨਾ ਕੋਈ ਬੰਦਾ ਦੇਖੋ ਆਨਲਾਈਨ ਸ਼ੋਪਿੰਗ ਅੱਜ ਕੱਲ੍ਹ ਹਰ ਇੱਕ ਕੋਈ ਕਰਦਾ ਹੀ ਰਹਿੰਦਾ ਵਾ, ਜਦੋਂ ਮੰਨ ਲਓ ਤੁਹਾਡੀ ਕਿਸੇ ਨੇ ਵੀ ਕੋਈ ਚੀਜ਼ ਇੱਕ ਬਾਏ ਕਰ ਲਈ ਤਾਂ ਉਹਦਾ ਕਮਿਸ਼ਨ ਤੁਹਾਨੂੰ ਮਿਲਣਾ ਹੀ ਮਿਲਣਾ ਵਾ। ਤੁਸੀਂ ਹਰ ਇੱਕ ਚੀਜ਼ ਪਾਉਂਦੇ ਰਹੋ, ਕਿਸੇ ਨੇ ਸੂਟ ਪਾਤਾ ਜਾਂ ਫਿਰ ਤੁਸੀਂ ਸੂਟ ਦੇ ਨਾਲ ਤੁਸੀਂ ਜੁੱਤੀਆਂ ਪਾਤੀਆਂ, ਮੋਬਾਈਲ ਫੋਨ ਪਾਤੇ, ਡੀ ਐਸ ਐਲ ਆਰ ਕੈਮਰੇ ਪਾਤੇ, ਮਾਈਕਰੋਫੋਨ ਪਾਤੇ, ਕਿਸੇ ਵੀ ਤਰ੍ਹਾਂ ਦੀ ਹਰ ਇੱਕ ਚੀਜ਼ਾਂ ਤੁਸੀਂ ਇਹਦੇ 'ਤੇ ਮਤਲਬ ਸ਼ੇਅਰ ਕਰਦੇ ਰਹੋ, ਤੁਹਾਡੇ ਕੋਈ ਨਾ ਕੋਈ ਚੀਜ਼ਾਂ ਇਹ ਲੈਂਦਾ ਰਹੇਗਾ। ਤੁਸੀਂ ਯੂ ਇਸੇ ਤਰ੍ਹਾਂ ਤੁਸੀਂ YouTube ਦੀ ਜਦੋਂ ਤੁਸੀਂ ਕੋਈ ਵੀਡੀਓ ਬਣਾਉਣੀ ਆ, ਉਹਦੇ ਥੱਲੇ ਤੁਸੀਂ ਆਪਣੇ ਲਿੰਕ ਆਟੋਮੈਟਿਕ ਤੁਸੀਂ ਦੇ ਦੇਣੇ ਆ। ਕੋਈ ਵੀ ਆਏਗਾ ਤਾਂ ਉੱਤੇ ਲਿੰਕ 'ਤੇ ਕਲਿੱਕ ਕਰਕੇ ਚੀਜ਼ ਖਰੀਦੇਗਾ ਤਾਂ ਉਹ ਤੁਹਾਨੂੰ ਉਹਦਾ ਕਮਿਸ਼ਨ ਤੁਹਾਨੂੰ ਇੱਕ ਸੌ ਇੱਕ ਪਰਸੈਂਟ ਮਿਲਣਾ ਹੀ ਮਿਲਣਾ, ਕਿਉਂਕਿ ਤੁਸੀਂ Amazon ਦੀ ਚੀਜ਼ ਨੂੰ ਸੇਲ ਕਰਵਾਇਆ ਵਾ। ਇਸ ਤਰ੍ਹਾਂ ਤੁਸੀਂ ਮਹੀਨੇ ਤੋਂ ਦੋ ਤਿੰਨ ਲੱਖ ਰੁਪਏ ਬੜੇ ਆਰਾਮ ਨਾਲ ਕਮਾ ਸਕਦੇ ਹੋ ਜੇ ਦੋ ਤੋਂ ਤਿੰਨ ਘੰਟੇ ਤੁਸੀਂ ਇੱਕ ਦਿਨ ਦੇ ਵਿੱਚ ਕੰਮ ਕਰਦੇ ਹੋ। ਰਾਤ ਨੂੰ ਸੌਣ ਤੋਂ ਪਹਿਲਾਂ ਹੀ ਦੋ ਤਿੰਨ ਘੰਟੇ ਜਾਂ ਘੰਟਾ ਇੱਕ ਵੀ ਤੁਸੀਂ ਕੰਮ ਕਰ ਲਿਆ ਤਾਂ ਵੀ ਬਹੁਤ ਆ। ਤੁਸੀਂ ਬਸ ਤੁਸੀਂ ਲੈ ਕੇ ਰੱਬ ਦਾ ਨਾਮ ਵਾਹਿਗੁਰੂ ਬੋਲ ਕੇ ਲੱਗੇ ਰਹੋ। ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਸੀਂ ਮਹੀਨੇ ਦੇ ਵਿੱਚ ਦੋ ਤੋਂ ਤਿੰਨ ਲੱਖ ਰੁਪਈਆ ਇੱਕ ਸੌ ਇੱਕ ਪਰਸੈਂਟ ਤੁਸੀਂ ਕਮਾਓਗੇ ਹੀ ਕਮਾਓਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਆ। ਅਗਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸਵਾਲ ਆ ਤਾਂ ਤੁਸੀਂ ਇਸ ਵੀਡੀਓ ਦੇ ਕਮੈਂਟ ਵਿੱਚ ਜ਼ਰੂਰ ਲਿਖੋ, ਤਾਂ ਮੈਂ ਤੁਹਾਡਾ ਆਨਸਰ ਜ਼ਰੂਰ ਦੇਵਾਂਗਾ। ਜਾਂ ਫਿਰ ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਫੋਲੋ ਕਰ ਲਓ ਜੀ, ਜਿਹੜੀ ਮੇਰੀ ਇੰਸਟਾਗ੍ਰਾਮ I D ਹੈਗੀ ਹੈ ਐਟ the rate Saroay B ਹੈ ਜੀ, ਉੱਤੇ ਮੈਨੂੰ ਫੋਲੋ ਕਰਕੇ ਕਿਸੇ ਵੀ ਟਾਈਮ ਤੁਸੀਂ ਐਨੀ ਟਾਈਮ ਮੈਨੂੰ ਕੋਈ ਵੀ ਮੈਸੇਜ ਕਰ ਸਕਦੇ ਹੋ, ਤਾਂ ਮੈਂ ਤੁਹਾਡਾ ਜਿਹੜੀ ਕਿਸੇ ਵੀ ਤਰ੍ਹਾਂ ਦੀ ਤੁਹਾਡੀ ਕੋਈ ਪਰੇਸ਼ਾਨੀ ਹੈ ਉਹ ਮੈਂ ਦੂਰ ਕਰਾਂਗਾ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।